ਮਾਮਲਾ ਲੁਧਿਆਣਾ ਦੇ CIRCUT HOUSE ਨੇੜਿਓਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਦੇਰ ਰਾਤ ਦੋ ਗੁੱਟਾਂ ਦੇ ਵਿੱਚ ਕਾਫੀ ਵੱਡੀ ਝੜਪ ਹੋਈ ਤੇ ਦੱਸ ਦਈਏ ਕਿ ਇਸ ਝੜਪ ਦੇ ਦੌਰਾਨ ਇੱਕ ਨੌਜਵਾਨ ਦੇ ਵੱਲੋਂ ਓਪਨ ਫਾਇਰ ਵੀ ਕੀਤਾ ਗਿਆ। ਤਾਂ ਇੱਕ ਪਰਿਵਾਰ ਜਿਹੜਾ ਹੈ ਕਿਤੇ ਜਾਣ ਦੇ ਲਈ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਤੇ ਸਾਹਮਣੋਂ ਜਿਸ ਵੇਲੇ ਇੱਕ ਗੱਡੀ ਆਂਦੀ ਹੈ ਜਿਸ ਦੇ ਵਿੱਚ ਚਾਰ ਨੌਜਵਾਨ ਸਵਾਰ ਸੀ, ਤਾਂ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਕਾਫੀ ਜ਼ਿਆਦਾ ਬਹਿਸਬਾਜ਼ੀ ਹੋ ਜਾਂਦੀ ਹੈ, ਜਿਸ ਦੇ ਮਗਰੋਂ ਦੇਖਿਆ ਗਿਆ ਕਿ ਜਿਹੜੀ ਗੱਡੀ ਦੇ ਵਿੱਚ ਚਾਰ ਨੌਜਵਾਨ ਸਵਾਰ ਸੀ, ਉਹਨਾਂ ਦੇ ਵੱਲੋਂ ਪਰਿਵਾਰ ਦੇ ਨਾਲ ਗਾਲੀ ਗਲੋਚ ਕਰਨਾ ਜਿਹੜਾ ਹੈ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਇਸ ਪੂਰੇ ਵਿਵਾਦ ਦੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ, ਕਾਫੀ ਜ਼ਿਆਦਾ ਬਹਿਸ ਹੁੰਦੀ ਹੈ ਦੋਵੇਂ ਗੁੱਟਾਂ ਦੇ ਵਿੱਚ। ਤਾਂ ਜਿਸ ਦੇ ਮਗਰੋਂ ਉੱਥੋਂ ਲੰਘ ਰਹੇ ਇੱਕ ਰਾਹਗੀਰ ਨੌਜਵਾਨ ਦੇ ਵੱਲੋਂ ਜਿਸ ਵੇਲੇ ਇਹਨਾਂ ਚਾਰ ਨੌਜਵਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਵੇਲੇ ਉਸ ਦੀ ਗੱਲ ਤਾਂ ਕੀ ਸੁਣਨੀ ਸੀ, ਇਹਨਾਂ ਚਾਰ ਨੌਜਵਾਨਾਂ ਦੇ ਵੱਲੋਂ ਉਸ ਇਕੱਲੇ ਨੌਜਵਾਨ ਨੂੰ ਜਿਹੜਾ ਹੈ ਘੇਰ ਲਿੱਤਾ ਜਾਂਦਾ, ਉਸ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ ਤੇ ਜਿਸ ਦੇ ਮਗਰੋਂ ਜਿਹੜਾ ਇਕੱਲਾ ਨੌਜਵਾਨ ਸੀ ਉਸ ਦੇ ਵੱਲੋਂ ਆਪਣਾ ਬਚਾਅ ਕਰਨ ਦੇ ਲਈ ਓਪਨ ਫਾਇਰ ਵੀ ਕੀਤਾ ਗਿਆ। ਤਾਂ ਦੇਖਿਆ ਜਾ ਸਕਦਾ ਸੀ ਕਿ ਬੀਤੀ ਰਾਤ ਲੁਧਿਆਣਾ ਦੇ CIRCUIT HOUSE ਨੇੜੇ ਕਾਫੀ ਵੱਡਾ ਹੰਗਾਮਾ ਹੋਇਆ। ਇੱਕ ਪਰਿਵਾਰ ਜਿਹੜਾ ਕਿ ਕਿਤੇ ਜਾ ਰਿਹਾ ਸੀ ਤਾਂ ਸਾਹਮਣੋਂ ਆ ਰਹੇ ਨੌਜਵਾਨਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ, ਤਾਂ ਜਿਸ ਨੂੰ ਲੈ ਕੇ ਝੜਪ ਜਿਹੜੀ ਕਾਫੀ ਜ਼ਿਆਦਾ ਵੱਧਦੀ ਹੈ। ਤਾਂ ਜਿਸ ਵਿਚਾਲੇ ਦੇਖਿਆ ਜਾ ਸਕਦਾ ਸੀ ਕਿ ਇਕੱਲਾ ਨੌਜਵਾਨ ਜਿਹੜਾ ਹੈ ਉਸ ਨੂੰ ਇਹਨਾਂ ਚਾਰ ਨੌਜਵਾਨਾਂ ਦੇ ਵੱਲੋਂ ਕਾਫੀ ਜ਼ਿਆਦਾ ਕੁੱਟਿਆ ਗਿਆ, ਤਾਂ ਨੌਜਵਾਨ ਦੇ ਵੱਲੋਂ ਵੀ ਆਪਣੇ ਬਚਾਅ ਦੇ ਵਿੱਚ ਇੱਕ ਫਾਇਰ ਕੀਤਾ ਗਿਆ। ਤਾਂ ਦੇਖਿਆ ਜਾ ਸਕਦਾ ਹੈ ਮੌਕੇ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਤਾਂ ਇੱਕ ਵਾਰ ਇਹਨਾਂ ਤਸਵੀਰਾਂ ਦਾ ਤੁਸੀਂ ਵੀ ਰੁਖ ਕਰੋ। ਮਾਮਲਾ ਲੁਧਿਆਣਾ
ਹਾਂਜੀ ਸਰ। ਸਰ, ਕੀ ਮੈਸੇਜ ਕੀ ਮਿਲਿਆ ਤੁਹਾਨੂੰ, ਕੀ ਅਪਡੇਟ ਕੀ ਹੈ ਜੀ?
ਬ੍ਰਦਰ, ਮੈਸੇਜ ਕੁਛ ਨਹੀਂ ਹੈਗਾ ਕਿ ਲੜਾਈ ਹੋਈ ਹੈ ਦੋ ਗੁੱਟਾਂ ਦੇ ਵਿੱਚ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕੀ ਹੈਗਾ ਕੀ ਨਹੀਂ।
ਕਿਹੜੀ ਜਗ੍ਹਾ ਹੋਇਆ ਭਾਜੀ ਇਹ?
ਇਹ ਉਹਦੇ CIRCUIT HOUSE ਦੇ ਪਾਸ ਹੀ ਕਹਿ ਰਹੇ ਜੀ।
ਠੀਕ ਹੈ, ਕੋਈ ਮਿਲੇ, ਕੋਈ ਸੀਸੀ ਕੈਮਰਾ ਫੁਟੇਜ ਮਿਲੀ ਜੀ?
ਨਹੀਂ, ਅਜਾ ਤਫਤੀਸ਼ ਕਰ ਰਹੇ ਹਾਂ, ਵੈਰੀਫਾਈ ਕਰਦੇ ਹਾਂ ਕੀ ਹੋਇਆ ਕੀ ਨਹੀਂ।
ਠੀਕ ਹੈ, ਕਿਹੜੀ ਜਗ੍ਹਾ ਭਾਜੀ ਇਹ ਪ੍ਰੋਪਰ?
CIRCUIT HOUSE ਦੇ ਪਾਸ ਹੈ ਜੀ।
ਤੇ ਲੱਗਦਾ ਵੀ ਕੋਈ ਸੀਸੀ ਕੈਮਰਾ ਫੁਟੇਜ ਦੀ ਭਾਲ ਕਰੋਗੇ ਜਲਦੀ?
ਬਿਲਕੁਲ ਕਰਾਂਗੇ ਜੀ।
ਸਰ, ਇਨਫੋਰਮੇਸ਼ਨ ਕਿੱਦਾਂ ਆਈ ਸੀ ਤੁਹਾਨੂੰ?
ਇਨਫੋਰਮੇਸ਼ਨ ਪਤਾ ਲੱਗਿਆ ਸੀ ਕਾਲਰ ਤੋਂ ਕਿ ਉਹਦੇ ਕੋਲ ਲੜਾਈ ਹੋਈ ਹੈ ਦੋ ਗੁੱਟਾਂ ਦੇ ਵਿੱਚ ਤੇ ਉਹਦੇ ਬਾਰੇ ਦੇਖਦੇ ਹਾਂ।
ਸਰ, ਆਪਣਾ ਨੇਮ ਦੱਸ ਦੋਗੇ ਜ਼ਰੂਰ?
ਮੇਰਾ ਨਾਮ ਭਗਤਵੀਰ ਸਿੰਘ।
ਠੀਕ ਹੈ ਸਰ, SHO ਵੈਸੇ ਆਪਣਾ PAU, ਠੀਕ ਹੈ, ਓਕੇ।
PAU।
Thank you sir.
Firing ਦਾ ਹੀ ਮਾਮਲਾ ਸਰ ਇਹ ਇਕੱਲਾ?
ਉਹ ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ।
ਠੀਕ ਹੈ ਸਰ, ਧੰਨਵਾਦ ਭਾਜੀ।
ਮਾਮਲਾ ਲੁਧਿਆਣਾ ਦੇ CIRCUT HOUSE ਨੇੜਿਓਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਦੇਰ ਰਾਤ ਦੋ ਗੁੱਟਾਂ ਦੇ ਵਿੱਚ ਕਾਫੀ ਵੱਡੀ ਝੜਪ ਹੋਈ ਤੇ ਦੱਸ ਦਈਏ ਕਿ ਇਸ ਝੜਪ ਦੇ ਦੌਰਾਨ ਇੱਕ ਨੌਜਵਾਨ ਦੇ ਵੱਲੋਂ ਓਪਨ ਫਾਇਰ ਵੀ ਕੀਤਾ ਗਿਆ। ਤਾਂ ਇੱਕ ਪਰਿਵਾਰ ਜਿਹੜਾ ਹੈ ਕਿਤੇ ਜਾਣ ਦੇ ਲਈ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਤੇ ਸਾਹਮਣੋਂ ਜਿਸ ਵੇਲੇ ਇੱਕ ਗੱਡੀ ਆਂਦੀ ਹੈ ਜਿਸ ਦੇ ਵਿੱਚ ਚਾਰ ਨੌਜਵਾਨ ਸਵਾਰ ਸੀ, ਤਾਂ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਕਾਫੀ ਜ਼ਿਆਦਾ ਬਹਿਸਬਾਜ਼ੀ ਹੋ ਜਾਂਦੀ ਹੈ, ਜਿਸ ਦੇ ਮਗਰੋਂ ਦੇਖਿਆ ਗਿਆ ਕਿ ਜਿਹੜੀ ਗੱਡੀ ਦੇ ਵਿੱਚ ਚਾਰ ਨੌਜਵਾਨ ਸਵਾਰ ਸੀ, ਉਹਨਾਂ ਦੇ ਵੱਲੋਂ ਪਰਿਵਾਰ ਦੇ ਨਾਲ ਗਾਲੀ ਗਲੋਚ ਕਰਨਾ ਜਿਹੜਾ ਹੈ ਸ਼ੁਰੂ ਕਰ ਦਿੱਤਾ ਜਾਂਦਾ ਹੈ, ਜਿੱਥੇ ਦੇਖਿਆ ਜਾ ਸਕਦਾ ਸੀ ਕਿ ਇਸ ਪੂਰੇ ਵਿਵਾਦ ਦੀ ਜਿਹੜੀ ਹੈ ਸ਼ੁਰੂਆਤ ਹੁੰਦੀ ਹੈ, ਕਾਫੀ ਜ਼ਿਆਦਾ ਬਹਿਸ ਹੁੰਦੀ ਹੈ ਦੋਵੇਂ ਗੁੱਟਾਂ ਦੇ ਵਿੱਚ। ਤਾਂ ਜਿਸ ਦੇ ਮਗਰੋਂ ਉੱਥੋਂ ਲੰਘ ਰਹੇ ਇੱਕ ਰਾਹਗੀਰ ਨੌਜਵਾਨ ਦੇ ਵੱਲੋਂ ਜਿਸ ਵੇਲੇ ਇਹਨਾਂ ਚਾਰ ਨੌਜਵਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸ ਵੇਲੇ ਉਸ ਦੀ ਗੱਲ ਤਾਂ ਕੀ ਸੁਣਨੀ ਸੀ, ਇਹਨਾਂ ਚਾਰ ਨੌਜਵਾਨਾਂ ਦੇ ਵੱਲੋਂ ਉਸ ਇਕੱਲੇ ਨੌਜਵਾਨ ਨੂੰ ਜਿਹੜਾ ਹੈ ਘੇਰ ਲਿੱਤਾ ਜਾਂਦਾ, ਉਸ ਦੇ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ ਤੇ ਜਿਸ ਦੇ ਮਗਰੋਂ ਜਿਹੜਾ ਇਕੱਲਾ ਨੌਜਵਾਨ ਸੀ ਉਸ ਦੇ ਵੱਲੋਂ ਆਪਣਾ ਬਚਾਅ ਕਰਨ ਦੇ ਲਈ ਓਪਨ ਫਾਇਰ ਵੀ ਕੀਤਾ ਗਿਆ। ਤਾਂ ਦੇਖਿਆ ਜਾ ਸਕਦਾ ਸੀ ਕਿ ਬੀਤੀ ਰਾਤ ਲੁਧਿਆਣਾ ਦੇ CIRCUT HOUSE ਨੇੜੇ ਕਾਫੀ ਵੱਡਾ ਹੰਗਾਮਾ ਹੋਇਆ। ਇੱਕ ਪਰਿਵਾਰ ਜਿਹੜਾ ਕਿ ਕਿਤੇ ਜਾ ਰਿਹਾ ਸੀ ਤਾਂ ਸਾਹਮਣੋਂ ਆ ਰਹੇ ਨੌਜਵਾਨਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ, ਤਾਂ ਜਿਸ ਨੂੰ ਲੈ ਕੇ ਝੜਪ ਜਿਹੜੀ ਕਾਫੀ ਜ਼ਿਆਦਾ ਵੱਧਦੀ ਹੈ। ਤਾਂ ਜਿਸ ਵਿਚਾਲੇ ਦੇਖਿਆ ਜਾ ਸਕਦਾ ਸੀ ਕਿ ਇਕੱਲਾ ਨੌਜਵਾਨ ਜਿਹੜਾ ਹੈ ਉਸ ਨੂੰ ਇਹਨਾਂ ਚਾਰ ਨੌਜਵਾਨਾਂ ਦੇ ਵੱਲੋਂ ਕਾਫੀ ਜ਼ਿਆਦਾ ਕੁੱਟਿਆ ਗਿਆ, ਤਾਂ ਨੌਜਵਾਨ ਦੇ ਵੱਲੋਂ ਵੀ ਆਪਣੇ ਬਚਾਅ ਦੇ ਵਿੱਚ ਇੱਕ ਫਾਇਰ ਕੀਤਾ ਗਿਆ। ਤਾਂ ਦੇਖਿਆ ਜਾ ਸਕਦਾ ਹੈ ਮੌਕੇ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ, ਤਾਂ ਇੱਕ ਵਾਰ ਇਹਨਾਂ ਤਸਵੀਰਾਂ ਦਾ ਤੁਸੀਂ ਵੀ ਰੁਖ ਕਰੋ। ਮਾਮਲਾ ਲੁਧਿਆਣਾ
ਹਾਂਜੀ ਸਰ।
ਸਰ, ਕੀ ਮੈਸੇਜ ਕੀ ਮਿਲਿਆ ਤੁਹਾਨੂੰ, ਕੀ ਅਪਡੇਟ ਕੀ ਹੈ ਜੀ?
ਬ੍ਰਦਰ, ਮੈਸੇਜ ਕੁਛ ਨਹੀਂ ਹੈਗਾ ਕਿ ਲੜਾਈ ਹੋਈ ਹੈ ਦੋ ਗੁੱਟਾਂ ਦੇ ਵਿੱਚ ਤੇ ਉਹਨੂੰ ਵੈਰੀਫਾਈ ਕਰ ਰਹੇ ਹਾਂ ਕੀ ਹੈਗਾ ਕੀ ਨਹੀਂ।
ਅੱਛਾ, ਕਿਹੜੀ ਜਗ੍ਹਾ ਹੋਇਆ ਭਾਜੀ ਇਹ?
ਇਹ ਉਹਦੇ ਸਰਕਟ ਹਾਊਸ ਦੇ ਪਾਸ ਹੀ ਕਹਿ ਰਹੇ ਸੀਗੇ।
ਠੀਕ ਹੈ, ਕੋਈ ਮਿਲਿਆ, ਕੋਈ ਸੀਸੀ ਕੈਮਰਾ ਫੁਟੇਜ ਮਿਲੀ ਜੀ?
ਹਾਂ। ਨਹੀਂ, ਅਜਾ ਤਫਤੀਸ਼ ਕਰ ਰਹੇ ਹਾਂ, ਵੈਰੀਫਾਈ ਕਰਦੇ ਹਾਂ ਕੀ ਹੋਇਆ ਕੀ ਨਹੀਂ।
ਠੀਕ ਹੈ, ਕਿਹੜੀ ਜਗ੍ਹਾ ਭਾਜੀ ਇਹ ਪ੍ਰੋਪਰ?
ਸਰਕਟ ਹਾਊਸ ਦੇ ਪਾਸ ਹੈ ਜੀ।
ਤੇ ਲੱਗਦਾ ਵੀ ਕੋਈ ਸੀਸੀ ਕੈਮਰਾ ਫੁਟੇਜ ਦੀ ਭਾਲ ਕਰੋਗੇ ਜਲਦੀ?
ਬਿਲਕੁਲ ਕਰਾਂਗੇ ਜੀ, ਬਿਲਕੁਲ।
ਸਰ, ਇਨਫੋਰਮੇਸ਼ਨ ਕਿੱਦਾਂ ਆਈ ਸੀ ਤੁਹਾਨੂੰ?
ਇਨਫੋਰਮੇਸ਼ਨ ਪਤਾ ਲੱਗਿਆ ਸੀ ਕਾਲਰ ਤੋਂ ਕਿ ਉਹਦੇ ਕੋਲ ਲੜਾਈ ਹੋਈ ਹੈ ਦੋ ਗੁੱਟਾਂ ਦੇ ਵਿੱਚ ਤੇ ਉਹਦੇ ਬਾਰੇ ਦੇਖਦੇ ਹਾਂ ਵੈਰੀਫਾਈ ਕਰਦੇ।
ਸਰ, ਆਪਣਾ ਨੇਮ ਦੱਸ ਦੋਗੇ ਜ਼ਰੂਰ?
ਮੇਰਾ ਨਾਮ ਭਗਤਵੀਰ ਸਾਹਿਬ
ਠੀਕ ਹੈ ਸਰ, SHO ਵੈਸੇ ਆਪਣਾ ਸਰਾਭਾ PIU, ਠੀਕ ਹੈ, ਓਕੇ।
PAU।
Thank you sir.
Firing ਦਾ ਹੀ ਮਾਮਲਾ ਸਰ ਇਹ ਇਕੱਲਾ?
ਉਹ ਦੇਖਦੇ ਹਾਂ, ਵੈਰੀਫਾਈ ਕਰਦੇ ਹਾਂ ਕੀ ਹੈਗਾ ਕੀ।
ਠੀਕ ਹੈ ਸਰ, ਧੰਨਵਾਦ ਭਾਜੀ।
ਮਾਮਲਾ ਲੁਧਿਆਣਾ ਦੇ CIRCUT HOUSE ਨੇੜਿਓਂ ਸਾਹਮਣੇ ਆ ਰਿਹਾ ਹੈ, ਜਿੱਥੇ ਬੀਤੀ ਦੇਰ ਰਾਤ ਦੋ ਗੁੱਟਾਂ ਦੇ ਵਿੱਚ ਕਾਫੀ ਵੱਡੀ ਝੜਪ ਹੋਈ ਤੇ ਦੱਸ ਦਈਏ ਕਿ ਇਸ ਝੜਪ ਦੇ ਦੌਰਾਨ ਇੱਕ ਨੌਜਵਾਨ ਦੇ ਵੱਲੋਂ ਓਪਨ ਫਾਇਰ ਵੀ ਕੀਤਾ ਗਿਆ। ਤਾਂ ਇੱਕ ਪਰਿਵਾਰ ਜਿਹੜਾ ਹੈ ਕਿਤੇ ਜਾਣ ਦੇ ਲਈ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਿਹਾ ਸੀ ਤੇ